ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰੂ ਕੇ ਬਾਗ ਨਾਲ ਕੀ ਸੰਬੰਧ ਸੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਸਥਾਨ ਤੋਂ 2 ਕਿਲੋਮੀਟਰ ਦੀ ਦੂਰੀ ਤੇ ਪੂਰਬ ਦਿਸ਼ਾ ਵੱਲ ਕਾਜੀ ਰਹੀਮ ਖਾਂ ਅਤੇ ਕਰੀਮ ਖਾਂ ਦਾ ਇੱਕ ਸੁੱਕਾ ਹੋਇਆ ਬਾਗ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਉਸ ਬਾਗ ਵਿੱਚ ਕੁਝ ਸਮਾਂ ਬੈਠੇ ਸਨ। ਸਤਿਗੁਰੂ ਜੀ ਦੇ ਬੈਠਣ ਨਾਲ ਉਹ ਬਾਗ ਹਰਾ ਭਰਾ ਹੋ ਗਿਆ ਸੀ। ਕਾਜੀ ਰਹੀਮ ਖਾਂ ਅਤੇ ਕਰੀਮ ਖਾਂ ਗੁਰੂ ਘਰ ਨਾਲ ਬਹੁਤ ਸ਼ਰਧਾ ਰੱਖਦੇ ਸਨ। ਜਦੋਂ ਇਹਨਾਂ ਨੇ ਸਾਹਿਬਜ਼ਾਦੇ ਜੀ ਦੇ ਦਰਸ਼ਨ ਕੀਤੇ ਤਾਂ ਇਹ ਬਹੁਤ ਪ੍ਰਸੰਨ ਹੋਏ ਅਤੇ ਸਤਿਗੁਰੂ ਜੀ ਨੂੰ ਆਪਣਾ ਇਹ ਬਾਗ ਭੇਟਾ ਕਰ ਦਿੱਤਾ। ਹੁਣ ਇਹ ਬਾਗ ਗੁਰੂ ਘਰ ਦੀ ਮਲਕੀਅਤ ਹੈ ਅਤੇ ਗੁਰੂ ਕਾ ਬਾਗ ਨਾਮ ਨਾਲ ਪ੍ਰਸਿੱਧ ਹੈ।